ਔਰ ਲੋਕ ਰਾਜ ਵਾਸਤੇ ਬੜਾ ਕਾਲਾ ਦਿਨ ਹੈ। BJP ਪਾਰਟੀ ਦਾ ਪੰਜਾਬ ਦੇ ਵਿੱਚ ਵੀ ਤੇ ਸਾਰੇ ਹਿੰਦੁਸਤਾਨ ਦੇ ਵਿੱਚ ਵੀ ਜੋ ਮੋਦੀ ਸਰਕਾਰ, BJP ਸਰਕਾਰ ਦੀਆਂ ਨੀਤੀਆਂ ਔਰ ਖਾਸ ਕਰਕੇ ਜਿਹੜੇ ਕਮਜ਼ੋਰ ਜਿਹੜੇ ਵਰਗ ਹੈ, ਉਹਨਾਂ ਲਈ ਸਕੀਮਾਂ, ਮਸਲਨ ਆਯੁਸ਼ਮਾਨ ਭਾਰਤ, ਪ੍ਰਧਾਨ ਮੰਤਰੀ ਆਵਾਸ ਯੋਜਨਾ ਵਗੈਰਾ ਵਗੈਰਾ, ਕੋਈ ਸੈਂਕੜੇ ਸਕੀਮਾਂ ਹੈ। ਔਰ BJP ਪਾਰਟੀ ਨੇ ਤਕਰੀਬਨ 4400 ਕੈਂਪ ਜਿਹੜੇ ਹੈ, ਪੂਰੇ ਤਮਾਮ ਪੰਜਾਬ ਚ ਲਾਏ। ਉਹਦੇ ਚ ਕੋਈ 1,56,000 ਜਿਹੜੇ ਲੋਕ ਸੀ, ਉਹਨਾਂ ਨੂੰ ਫਾਇਦਾ ਹੋਇਆ, ਜਿਹੜੇ ਕਿ ਇਹਨਾਂ ਸਕੀਮਾਂ ਤੋਂ ਲਾਂਭੇ ਸੀ। ਅੱਜ ਸੁਖਨਾ ਅਬਲੂ, ਜਿਹੜਾ ਕਿ ਗਿੱਦੜਬਾਹਾ ਕੰਸਟੀਚੁਐਂਸੀ ਚ ਪਿੰਡ ਹੈ, ਉੱਥੇ ਸਾਡਾ ਕੈਂਪ ਲੱਗਣਾ ਸੀ ਔਰ ਸਰਕਾਰ ਵੱਲੋਂ ਪੁਲਿਸ ਨੂੰ ਹਦਾਇਤ ਦਿੱਤੀ ਗਈ ਕਿ ਕੋਈ ਵੀ ਕੈਂਪ ਜਿਹੜਾ ਹੈ, ਉਹ ਪੰਜਾਬ ਦੇ ਕਿਸੇ ਵੀ ਥਾਂ ਤੇ ਨਹੀਂ ਲੱਗੂਗਾ। ਔਰ ਇਹਨਾਂ ਨੇ ਬਹਾਨਾ ਇਹ ਦਿੱਤਾ ਹੈ ਕਿ ਇਹਦੇ ਨਾਲ ਕੋਈ ਡੇਟਾ ਬਰੀਚ ਹੁੰਦਾ ਹੈ। ਦੇਖੋ, ਗੱਲ ਇਹ ਹੈ ਕਿ ਪੰਜਾਬ ਸਰਕਾਰ ਕੋਲੇ, ਆਪਦੇ ਕੋਲੇ ਤਾਂ ਇੱਕ ਦਮੜੀ ਵੀ ਹੈ ਨਹੀਂ, ਜ਼ਹਿਰ ਖਾਣ ਨੂੰ ਪੈਸੇ ਵੀ ਹੈ ਨਹੀਂ। ਕੇਂਦਰ ਦੀ ਸਰਕਾਰ ਦੇ ਪੈਸੇ ਹੈ, ਸਰਕਾਰ ਦੇ ਪੈਸੇ ਹੈ, ਗਰੀਬਾਂ ਨੂੰ ਮਿਲਣੇ ਆ, ਵਿਚੋਲਿਆਂ ਨੂੰ ਕੀ ਤਕਲੀਫ ਹੋ ਰਹੀ ਹੈ? ਔਰ ਇਹ ਇੱਕ ਇਤਿਹਾਸ ਦਾ ਇੱਕ ਕਾਨੂੰਨ ਹੈ ਕਿ ਜਦੋਂ ਹੜ੍ਹ ਆਉਂਦੇ ਆ ਨਾ, ਹੁਣ ਹੜ੍ਹਾਂ ਨੂੰ ਨੱਕੇ ਨਹੀਂ ਪੈਂਦੇ, ਹੜ੍ਹਾਂ 'ਚ ਬੰਨ੍ਹ ਨਹੀਂ ਲੱਗਦੇ। ਜਦੋਂ ਦਰਿਆ ਉੱਡਦੇ ਆ ਤਾਂ ਫਿਰ ਉਹ ਤਿਨਕਿਆਂ ਨਾਲ ਟਾਲੇ ਨਹੀਂ ਜਾਂਦੇ। ਮੇਰੀ DSP ਸਾਹਿਬ ਦੇ ਅਸੀਂ ਦਫ਼ਤਰ 'ਚ ਬੈਠੇ ਆ। ਪ੍ਰਿਤਪਾਲ ਸਿੰਘ ਜਿਹੜੇ ਕਿ ਸਾਡੇ ਲੀਡਰ ਹੈ, ਸਾਡੇ ਸਤੀਸ਼ ਜੀ ਜਿਹੜੇ ਕਿ ਜ਼ਿਲ੍ਹਾ ਦੇ ਪ੍ਰਧਾਨ ਹੈ। ਸਾਡਾ ਤਾਂ ਇੱਕ ਬੜਾ ਸਾਦਾ ਜਿਹਾ ਮੁਤਾਲਬਾ ਹੈ ਕਿ ਇਹ ਜਿਹੜੇ BJP ਪਾਰਟੀ ਦੇ ਕੈਂਪ ਹੈ, ਇਹ ਰੁਕ ਤਾਂ ਸਕਦੇ ਨਹੀਂ। ਜਿਹੜਾ ਪਾਰਟੀ ਦਾ ਪ੍ਰੋਗਰਾਮ ਹੈ, ਇਹ ਰੁਕੂਗਾ ਨਹੀਂ। ਇਹ ਤਾਂ ਸਗੋਂ ਦੀ ਹੋਰ ਸ਼ਿੱਦਤ ਨਾਲ ਅਸੀਂ ਲਾਵਾਂਗੇ। ਔਰ ਮੈਂ DSP ਸਾਹਿਬ ਨੂੰ ਵੀ ਇਹ ਗੁਜ਼ਾਰਿਸ਼ ਕੀਤੀ ਸੀ ਕਿ ਜਾਂ ਤਾਂ ਤੁਸੀਂ ਸਾਡੀ ਅਰੈਸਟ ਪਾਓ ਜਾਂ ਸਾਨੂੰ ਕੋਈ ਪ੍ਰੀਵੈਂਟਿਵ ਕਸਟਡੀ 'ਚ ਲੈ ਲਓ, ਪਰ ਇਹ ਕਹਿਣਾ ਕਿ ਹਿੰਦੁਸਤਾਨ ਦੀ ਸਰਕਾਰ ਦੀਆਂ ਨੀਤੀਆਂ ਅਸੀਂ ਲੋਕਾਂ ਦੇ ਦਰਮਿਆਨ ਲਿਜਾ ਨਹੀਂ ਸਕਦੇ ਔਰ ਲੋਕ ਉਹਨਾਂ ਦਾ ਲਾਭ ਨਾ ਉਠਾਉਣ, ਤਾਂ ਮੈਨੂੰ ਲੱਗਦਾ ਹੈ ਇਹ ਸਿਆਸੀ ਨਲਾਇਕੀ ਹੈ ਔਰ ਇਸ ਗੱਲ ਦਾ ਮੈਨੂੰ ਜ਼ਾਤੀ ਤੌਰ ਤੇ ਬੜਾ ਅਫਸੋਸ ਹੈ। ਔਰ ਲੋਕ ਰਾਜ ਵਾਸਤੇ ਬੜਾ ਕਾਲਾ ਦਿਨ ਹੈ। BJP ਪਾਰਟੀ ਦਾ ਪੰਜਾਬ ਦੇ ਵਿੱਚ ਵੀ ਤੇ ਸਾਰੇ ਹਿੰਦੁਸਤਾਨ ਦੇ ਵਿੱਚ ਵੀ ਜੋ ਮੋਦੀ ਸਰਕਾਰ, BJP ਸਰਕਾਰ ਦੀਆਂ ਨੀਤੀਆਂ ਔਰ ਖਾਸ ਕਰਕੇ ਜਿਹੜੇ ਕਮਜ਼ੋਰ ਜਿਹੜੇ ਵਰਗ ਹੈ, ਉਹਨਾਂ ਲਈ ਸਕੀਮਾਂ, ਮਸਲਨ ਆਯੁਸ਼ਮਾਨ ਭਾਰਤ, ਪ੍ਰਧਾਨ ਮੰਤਰੀ ਆਵਾਸ ਯੋਜਨਾ ਵਗੈਰਾ ਵਗੈਰਾ, ਕੋਈ ਸੈਂਕੜੇ ਸਕੀਮਾਂ ਹੈ। ਔਰ BJP party ਨੇ ਤਕਰੀਬਨ 4400 ਕੈਂਪ ਜਿਹੜੇ ਆ ਪੂਰੇ ਤਮਾਮ ਪੰਜਾਬ ਚ ਲਾਏ। ਉਹਦੇ ਚ ਕੋਈ 1,56,000 ਜਿਹੜੇ ਲੋਕ ਸੀ, ਉਹਨਾਂ ਨੂੰ ਫਾਇਦਾ ਹੋਇਆ, ਜਿਹੜੇ ਕਿ ਇਹਨਾਂ ਸਕੀਮਾਂ ਤੋਂ ਲਾਂਭੇ ਸੀ। ਅੱਜ ਸੁਖਨਾ ਅਬਲੂ, ਜਿਹੜਾ ਕਿ ਗਿੱਦੜਬਾਹਾ ਕੰਸਟੀਚੁਐਂਸੀ ਚ ਪਿੰਡ ਹੈ, ਉੱਥੇ ਸਾਡਾ ਕੈਂਪ ਲੱਗਣਾ ਸੀ ਔਰ ਸਰਕਾਰ ਵੱਲੋਂ ਪੁਲਿਸ ਨੂੰ ਹਦਾਇਤ ਦਿੱਤੀ ਗਈ ਕਿ ਕੋਈ ਵੀ ਕੈਂਪ ਜਿਹੜਾ ਹੈ, ਉਹ ਪੰਜਾਬ ਦੇ ਕਿਸੇ ਵੀ ਥਾਂ ਤੇ ਨਹੀਂ ਲੱਗੂਗਾ। ਔਰ ਇਹਨਾਂ ਨੇ ਬਹਾਨਾ ਇਹ ਦਿੱਤਾ ਹੈ ਕਿ ਇਹਦੇ ਨਾਲ ਕੋਈ ਡੇਟਾ ਬਰੀਚ ਹੁੰਦਾ ਹੈ। ਦੇਖੋ, ਗੱਲ ਇਹ ਹੈ ਕਿ ਪੰਜਾਬ ਸਰਕਾਰ ਕੋਲੇ, ਆਪਦੇ ਕੋਲੇ ਤਾਂ ਇੱਕ ਦਮੜੀ ਵੀ ਹੈ ਨਹੀਂ, ਜ਼ਹਿਰ ਖਾਣ ਨੂੰ ਪੈਸੇ ਵੀ ਹੈ ਨਹੀਂ। ਕੇਂਦਰ ਦੀ ਸਰਕਾਰ ਦੇ ਪੈਸੇ ਹੈ, ਸਰਕਾਰ ਦੇ ਪੈਸੇ ਹੈ, ਗਰੀਬਾਂ ਨੂੰ ਮਿਲਣੇ ਆ, ਵਿਚੋਲਿਆਂ ਨੂੰ ਕੀ ਤਕਲੀਫ ਹੋ ਰਹੀ ਹੈ? ਔਰ ਇਹ ਇੱਕ ਇਤਿਹਾਸ ਦਾ ਇੱਕ ਕਾਨੂੰਨ ਹੈ ਕਿ ਜਦੋਂ ਹੜ੍ਹ ਆਉਂਦੇ ਆ ਨਾ, ਉਨ ਹੜ੍ਹਾਂ ਨੂੰ ਨੱਕੇ ਨਹੀਂ ਪੈਂਦੇ, ਹੜ੍ਹਾਂ 'ਚ ਬੰਨ੍ਹ ਨਹੀਂ ਲੱਗਦੇ। ਜਦੋਂ ਦਰਿਆ ਉੱਠਦੇ ਆ ਤੇ ਫਿਰ ਉਹ ਤਿਨਕਿਆਂ ਨਾਲ ਟਾਲੇ ਨਹੀਂ ਜਾਂਦੇ। ਮੇਰੀ DSP ਸਾਹਿਬ ਦੇ ਅਸੀਂ ਦਫ਼ਤਰ 'ਚ ਬੈਠੇ ਆ। ਪ੍ਰਿਤਪਾਲ ਸਿੰਘ ਜਿਹੜੇ ਕਿ ਸਾਡੇ ਲੀਡਰ ਹੈ, ਸਾਡੇ ਸਤੀਸ਼ ਜੀ ਜਿਹੜੇ ਕਿ ਜ਼ਿਲ੍ਹਾ ਦੇ ਪ੍ਰਧਾਨ ਹੈ। ਸਾਡਾ ਤਾਂ ਇੱਕ ਬੜਾ ਸਾਦਾ ਜਿਹਾ ਮੁਤਾਲਬਾ ਹੈ ਕਿ ਇਹ ਜਿਹੜੇ BJP party ਦੇ ਕੈਂਪ ਹੈ, ਇਹ ਰੁਕ ਤਾਂ ਸਕਦੇ ਨਹੀਂ। ਜਿਹੜਾ ਪਾਰਟੀ ਦਾ ਪ੍ਰੋਗਰਾਮ ਹੈ, ਇਹ ਰੁਕੂਗਾ ਨਹੀਂ। ਇਹ ਤਾਂ ਸਗੋਂ ਦੀ ਹੋਰ ਸ਼ਿੱਦਤ ਨਾਲ ਅਸੀਂ ਲਾਵਾਂਗੇ। ਔਰ ਮੈਂ DSP ਸਾਹਿਬ ਨੂੰ ਵੀ ਇਹ ਗੁਜ਼ਾਰਿਸ਼ ਕੀਤੀ ਸੀ ਕਿ ਜਾਂ ਤਾਂ ਤੁਸੀਂ ਸਾਡੀ ਅਰੈਸਟ ਪਾਓ ਜਾਂ ਸਾਨੂੰ ਕੋਈ ਪ੍ਰੀਵੈਂਟਿਵ ਕਸਟਡੀ ਚ ਲੈ ਲਓ, ਪਰ ਇਹ ਕਹਿਣਾ ਕਿ ਹਿੰਦੁਸਤਾਨ ਦੀ ਸਰਕਾਰ ਦੀਆਂ ਨੀਤੀਆਂ ਅਸੀਂ ਲੋਕਾਂ ਦੇ ਦਰਮਿਆਨ ਲਿਜਾ ਨਹੀਂ ਸਕਦੇ ਔਰ ਲੋਕ ਉਹਨਾਂ ਦਾ ਲਾਭ ਨਾ ਉਠਾਉਣ, ਤਾਂ ਮੈਨੂੰ ਲੱਗਦਾ ਹੈ ਇਹ ਸਿਆਸੀ ਨਲਾਇਕੀ ਹੈ ਔਰ ਇਸ ਗੱਲ ਦਾ ਮੈਨੂੰ ਜ਼ਾਤੀ ਤੌਰ ਤੇ ਬੜਾ ਅਫਸੋਸ।